ਕਿ ਤਾਰੇ ਵਾਲੇ ਦੇ ਨੌਜਵਾਨ ਉਹ ਅਵਾਰਾ ਗਊਆਂ ਨੂੰ ਇਕੱਠਿਆਂ ਕਰਕੇ ਤੇ ਇੱਧਰ ਗਊਸ਼ਾਲਾ ਵਿੱਚ ਛੱਡਣ ਵਾਸਤੇ ਆ ਰਹੇ ਸੀ। ਉਹ ਅਵਾਰਾ ਪਸ਼ੂ ਇੱਕ ਭੱਜ ਕੇ ਗੁੱਜਰਾਂ ਦੇ ਵਾੜੇ ਵਿੱਚ ਵੜ ਗਿਆ, ਉਹਨਾਂ ਦੀ ਤਾਰ ਜੀ ਟੁੱਟ ਗਈ ਉੱਥੋਂ। ਇਹ ਆਪਸ ਵਿੱਚ ਉਲਝ ਪਏ ਹੋਏ, ਇਹਨਾਂ ਨੇ ਧੱਕਾ ਮੁੱਕੀ ਕੀਤੀ, ਝਗੜਾ ਕੀਤਾ।
ਕਿਸੇ ਦੇ ਹੱਥ 'ਚ ਡਾਂਗਾਂ ਸਨ, ਕਿਸੇ ਦੇ ਇੱਟਾਂ ਤੇ ਪੱਥਰ। ਹੰਗਾਮਾ ਖੂਬ ਹੋਇਆ। ਵਜ੍ਹਾ ਇਹ ਕਿ Moga ਦੇ ਪਿੰਡ ਤਾਰੇਵਾਲਾ ਦੇ ਨੇੜੇ ਪਾਵਰ ਗ੍ਰਿਡ ਕੋਲ ਕੁਝ ਲੋਕ ਬੇਸਹਾਰਾ ਗਾਵਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸਨ। ਇਹਨਾਂ ਗਾਵਾਂ ਨੂੰ ਗਊਸ਼ਾਲਾ ਛੱਡਣ ਦੀ ਕੋਸ਼ਿਸ਼ ਹੋ ਰਹੀ ਸੀ, ਪਰ ਇੱਕ ਗਾਂ ਕਿਸੇ ਦੇ ਘਰ ਜਾ ਵੜੀ। ਫਿਰ ਕੀ ਸੀ, ਦੋ ਧੜਿਆਂ ਦਰਮਿਆਨ ਝੜਪ ਹੋ ਗਈ। ਤਸਵੀਰਾਂ ਸਭ ਦੇ ਸਾਹਮਣੇ ਨੇ।
ਇੱਕ ਦਿਨ ਹੀ ਸਾਰੇ ਰੋਜ਼ ਇੱਥੇ ਐਕਸੀਡੈਂਟ ਹੋ ਕੇ ਗਾਵਾਂ ਮਰਦੀਆਂ ਸੜਕ ਤੇ ਨੇੜੇ ਬਿਆਸ ਡੇਰੇ ਦੇ। ਸਾਰਿਆਂ ਦੇ ਧਿਆਨ 'ਚ ਹੋਊਗਾ, ਇੱਥੇ ਹਰ ਹਫ਼ਤੇ ਦੂਜੇ ਤੀਜੇ ਦਿਨ ਗਾਂ ਮਰੀ ਪਈ ਹੁੰਦੀ ਆ ਐਕਸੀਡੈਂਟ ਹੋ ਕੇ। ਚਾਹੇ ਇਹ ਗੁੱਜਰ ਬੈਠੇ ਇਧਰੋਂ ਡੱਕਰ ਦੇ, ਚਾਹੇ ਉਧਰੋਂ ਆ ਗਈਆਂ, ਵਿਚਾਰੀਆਂ ਨੂੰ ਪਤਾ ਨਹੀਂ ਲੱਗਦਾਗਾ। ਸਾਰਾ ਨਗਰ ਸਾਡਾ ਇਕੱਤਰ ਹੋ ਕੇ ਗਾਵਾਂ ਨੂੰ ਫੜਨ ਲੱਗਾ ਸੀ ਗਊਸ਼ਾਲਾ ਵਿੱਚ ਪਹੁੰਚਾਉਣ ਨੂੰ। ਜਿਹੜਾ ਚੋਂ ਫੜਦੀ ਹੋਈ ਇੱਕ ਗਾਂ, ਜਿਵੇਂ ਮੁੰਡੇ ਨੇ ਦੱਸਿਆ ਵੀ ਉਧਰ ਗਈ ਆ, ਇਹ ਮੌਕੇ ਤੇ ਇਹੀ ਸੀਗੇ ਮੁੰਡੇ ਨਾਲ, ਮੈਂ ਤਾਂ ਬਾਅਦ ਚ ਆਇਆ। ਗਾਂ ਇਹ ਉਧਰੋਂ ਮੋੜਨ ਗਏ, ਫੜਨ ਗਏ ਆ, ਇਹਨਾਂ ਨੇ ਕੁਛ ਨਹੀਂ ਕੀਤੀ ਗੁੱਜਰਾਂ ਦਾ, ਇਹਨਾਂ ਦਾ ਸੁਣਿਆਗਾ ਗੱਲਬਾਤ, ਗੁੱਜਰ ਇਹਨਾਂ ਨੂੰ ਸਿੱਧੇ ਟੁੱਟ ਕੇ ਪੈ ਗਏ, ਜਿਹਦੇ ਵਿੱਚ ਦੋ ਬੱਚੇ ਆਪਣੇ ਦੋ ਆ ਹਸਪਤਾਲ, ਦੋ ਮੁੰਡੇ ਸਾਡੇ ਦਾਖਲ ਆ ਜੀ। ਅਸੀਂ ਇਹੀ ਜਾਣੇ ਵੀ ਕਾਰਵਾਈ ਬਣਦੀ ਠੋਕ ਕੇ ਕੀਤੀ ਜਾਵੇ ਇਹਨਾਂ ਤੇ, ਜਿਹੜੀ ਧਾਰਾ ਲੱਗਦੀ ਆ ਉਹ ਧਾਰਾ ਲਾਈ ਜਾਵੇ।
ਜੀ ਰੌਲਾ ਇਹ ਆ ਸੀ, ਗਾਈਆਂ ਸਾਡੇ ਖੇਤਾਂ 'ਚ ਕਰਦੀਆਂ ਸੀ ਤੰਗ। ਅਸੀਂ ਗਊਸ਼ਾਲਾ ਨਾਲ ਗੱਲ ਕੀਤੀ ਸੀ, ਉਹ ਸਾਨੂੰ ਕਹਿੰਦੇ ਵੀ ਤੁਸੀਂ ਗਾਈਆਂ ਸਾਨੂੰ ਫੜ ਕੇ ਦੇ ਦਿਓ, ਅਸੀਂ ਗਊਸ਼ਾਲਾ ਲੈ ਜਾਂਦੇ ਆ। ਇੱਥੇ ਸੜਕ ਤੇ ਐਕਸੀਡੈਂਟ ਹੁੰਦੇ ਆ ਗਾਈਆਂ 'ਚ ਵੱਜ ਵੱਜ। ਅਸੀਂ ਉਹ ਗਾਈਆਂ ਫੜ ਕੇ ਹੀ ਗਊਸ਼ਾਲਾ ਵਾਲਿਆਂ ਨੂੰ ਸੱਦਿਆ ਸੀ, ਉਹਨਾਂ ਨੂੰ ਅਸੀਂ ਫੜਾਉਂਦੇ ਸੀ ਗਾਈਆਂ। ਉਹ ਗਾਂ ਇੱਕ ਦੇ ਢਿੱਡ ਨੂੰ ਰੱਸਾ ਪੈ ਗਿਆ ਤੇ ਉਹ ਗਾਂ ਭੱਜ ਤੁਰੀ ਸਾਡੇ ਤੋਂ। ਅਸੀਂ ਉਹਦੇ ਮਗਰ ਸੀ ਗਾਂ ਦੇ, ਅਸੀਂ ਉਹ ਗਾਂ ਫੜਦੇ ਸੀ, ਉਹ ਕਿਤੇ ਗੁੱਜਰਾਂ ਦੇ ਪਸ਼ੂਆਂ ਦੇ ਵਿੱਚ ਦੀ ਗਾਂ ਲੰਘ ਗਈ। ਅਸੀਂ ਜਦੋਂ ਉਹਦੇ ਮਗਰ ਗਏ ਗਾਂ ਦੇ, ਉੱਥੋਂ ਨਾ ਉਹਨਾਂ ਦੇ ਬੁੜੀਆਂ ਨੂੰ ਗਾਲਾਂ ਕੱਢਣ ਲੱਗ ਗਈਆਂ ਵੀ ਤੁਸੀਂ ਸਾਡੇ ਪਸ਼ੂਆਂ 'ਚ ਵਾੜੀ ਫਿਰਦੇ ਆ, ਵੀ ਇਹਨਾਂ ਨੂੰ ਫੜੋ। ਅਸੀਂ ਆਖਿਆ ਵੀ ਅਸੀਂ ਇਹਨਾਂ ਨੂੰ ਫੜੀ ਜਾਂਦੇ ਜੀ, ਗਊਸ਼ਾਲਾ ਲੈ ਕੇ ਜਾਣੀਆਂ ਵਾ। ਉਹਨਾਂ ਦੇ ਕੁਛ ਦੋ ਤਿੰਨ ਗਾਈਆਂ ਉਹਨਾਂ ਦੇ ਪਸ਼ੂਆਂ 'ਚ ਬੈਠੀਆਂ ਸੀ, ਉਹ ਕਹਿੰਦੇ ਵੀ ਸਾਡੇ ਵਾਲੀਆਂ ਵੀ ਤੁਸੀਂ ਫੜ ਕੇ ਲੈ ਜਾਓ।
ਤਾਰੇ ਵਾਲੇ ਦੇ ਨੌਜਵਾਨ ਉਹ ਅਵਾਰਾ ਗਊਆਂ ਨੂੰ ਇਕੱਠਿਆਂ ਕਰਕੇ ਤੇ ਇੱਧਰ ਗਊਸ਼ਾਲਾ ਵਿੱਚ ਛੱਡਣ ਵਾਸਤੇ ਆ ਰਹੇ ਸੀ। ਉਹ ਅਵਾਰਾ ਪਸ਼ੂ ਇੱਕ ਭੱਜ ਕੇ ਗੁੱਜਰਾਂ ਦੇ ਵਾੜੇ ਵਿੱਚ ਵੜ ਗਿਆ, ਉਹਨਾਂ ਦੀ ਤਾਰ ਜੀ ਟੁੱਟ ਗਈ ਉੱਥੋਂ ਜਿਹਨੂੰ ਲੈ ਕੇ ਪੰਜ ਚਾਰ ਮੁੰਡੇ ਹੈਗੇ ਨੇ ਤਾਰੇ ਵਾਲੇ ਦੇ ਔਰ ਪੰਜ ਚਾਰ ਮੁੰਡੇ ਇੱਧਰ ਦੇ ਹੈਗੇ ਨੇ ਗੁੱਜਰ ਬਰਾਦਰੀ ਦੇ, ਪੰਜ ਸੱਤ ਮੁੰਡੇ ਆ।
ਜੀ,
ਇਹ ਆਪਸ ਵਿੱਚ ਉਲਝ ਪਏ ਹੋਏ, ਇਹਨਾਂ ਨੇ ਧੱਕਾ ਮੁੱਕੀ ਕੀਤੀ, ਝਗੜਾ ਕੀਤਾ।
ਕੀ ਇਹਨਾਂ ਦੋਨਾਂ ਤਰ੍ਹਾਂ ਦੇ ਵਿੱਚ ਲੜਾਈ ਦੇ ਵਿੱਚ ਕੁਝ ਫੱਟੜ ਵੀ ਹੋਏ ਆ ਕੁਝ ਲੋਕ?
ਪਤਾ ਲੱਗਾ ਜੀ, ਕਹਿੰਦੇ ਵੀ ਇੱਕ ਦੇ ਸਿਰ ਦੇ ਸੱਟ ਲੱਗੀ ਹੈ ਦੂਜੇ ਪਾਸੇ ਤੋਂ। ਇਹ ਸੁਭਾਵਿਕ ਹੀ ਹੈ ਜੀ, ਜਦੋਂ ਕੋਈ ਮਾੜਾ ਮੋਟਾ ਝਗੜਾ ਹੋਵੇ ਤੇ ਇੱਕ ਦੂਜੇ ਦੇ ਧੱਕੇ ਮੁੱਕੀ 'ਚ ਸੱਟ ਵੱਜ ਜਾਂਦੀ ਹੈ। ਬਟ ਜੋ police ਪ੍ਰਸ਼ਾਸਨ ਨੇ, ਹੁਣ ਅਸੀਂ ਆ ਗਏ ਹਾਂ, ਅਸੀਂ ਦੋਹਾਂ ਧਿਰਾਂ ਨੂੰ ਸਮਝਾ ਕੇ ਇੱਥੋਂ ਤੋਰ ਦਿੱਤਾ ਹੈ। ਕਹਿੰਦੇ ਵੀ ਇੱਕ ਦੇ ਸਿਰ ਦੇ ਸੱਟ ਲੱਗੀ ਹੈ ਦੂਜੇ ਪਾਸੇ ਤੋਂ। ਇਹ ਸੁਭਾਵਿਕ ਹੀ ਹੈ ਜੀ, ਜਦੋਂ ਕੋਈ ਮਾੜਾ ਮੋਟਾ ਝਗੜਾ ਹੋਵੇ ਤੇ ਇੱਕ ਦੂਜੇ ਦੇ ਧੱਕੇ ਮੁੱਕੀ 'ਚ ਸੱਟ ਵੱਜ ਜਾਂਦੀ ਹੈ। ਬਟ ਜੋ police ਪ੍ਰਸ਼ਾਸਨ ਨੇ, ਹੁਣ ਅਸੀਂ ਆ ਗਏ ਹਾਂ, ਅਸੀਂ ਦੋਹਾਂ ਧਿਰਾਂ ਨੂੰ ਸਮਝਾ ਕੇ ਇੱਥੋਂ ਤੋਰ ਦਿੱਤਾ ਹੈ।